ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਕੁਦਰਤ ਡੇਅਰੀ ਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਤੁਹਾਨੂੰ ਮੈਂ ਦੱਸਾਂਗਾ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਦੱਸਦਾ ਹੁੰਦਾ ਕਿ ਜਿੰਨੇ ਵੀ ਜਿੰਨੀ ਵੀ ਨੌਲੇਜ, ਜਿੰਨੀ ਵੀ ਗੱਲ ਕਰਨੀ ਹੁੰਦੀ, ਮੈਂ ਤੁਹਾਨੂੰ ਆਪਣੇ ਫਾਰਮ ਦੀ, ਆਪਣੀ ਫੀਲਡ ਦੀ, ਆਪਣੀ ਪ੍ਰੈਕਟਿਸ ਦੀ ਕਰਦਾ ਹੁੰਦਾ। ਸੋ ਦੋਸਤੋ, ਮੈਂ ਤੁਹਾਨੂੰ ਅੱਜ ਇੱਕ ਆਪਦੇ ਫਾਰਮ ਦੀ ਖਾਸ ਗੱਲ ਦੱਸੂੰਗਾ, ਕਿਉਂਕਿ ਮੇਰੇ ਫਾਰਮ ਦੇ ਵਿੱਚ ਇੱਕ ਵੀ ਪੱਖਾ ਨਹੀਂ ਹੈਗਾ ਦੋਸਤੋ। ਅਬ ਮੈਂ ਕਨਸੈਪਟ ਵੀ ਜਿਹੜਾ ਕੰਟੈਂਟ ਵੀ ਹੈ ਬਿਨਾਂ ਪੱਖੇ ਤੋਂ ਡੇਅਰੀ ਫਾਰਮ। ਸੋ ਦੋਸਤੋ, ਆਪਾਂ ਬਹੁਤ ਡੇਅਰੀਆਂ ਦੇ ਵਿੱਚ ਵੇਖੇ ਹੁੰਦੇ ਆ, ਵੱਡੇ ਵੱਡੇ ਪੱਖੇ ਲੱਗੇ ਹੁੰਦੇ ਆ, ਆ ਫੁਹਾਰੇ ਲਾਏ ਹੋਏ ਨੇ, ਫੋਗ ਸਿਸਟਮ ਲਾਏ ਹੋਏ ਨੇ। ਸੋ ਦੋਸਤੋ, ਆਹ ਜੂਨ ਦਾ ਅੱਜ ਵੀ ਇੱਕੀ ਤਰੀਕ ਜਿਹੜੀ ਬਾਈ ਤਰੀਕ ਹੋ ਗਈ ਏ, ਹੁਣ ਤੱਕ ਮੈਨੂੰ ਪੱਖੇ ਦੀ ਹਾਲੇ ਕੋਈ ਵੀ ਜ਼ਰੂਰਤ ਨਹੀਂ ਪਈ। ਸੋ ਦੋਸਤੋ, ਮੈਂ ਤੁਹਾਨੂੰ ਵੀ ਇਹ ਗੱਲ ਦੱਸਣੀ ਚਾਹਣਾ ਵੀ ਤੁਸੀਂ ਵੀ ਜਿਹੜਾ ਸ਼ੈੱਡ ਏ ਦਸ ਵੀਹ ਪਸ਼ੂਆਂ ਦਾ, ਉਸ ਤਰ੍ਹਾਂ ਹੀ ਤਿਆਰ ਕਰੋ ਕਿ ਤੁਹਾਨੂੰ ਵੀ ਪੱਖੇ ਦੀ ਜ਼ਰੂਰਤ ਨਾ ਪਵੇ। ਸੋ ਮੈਂ ਤੁਹਾਨੂੰ ਦੱਸਦਾ, ਇੱਕ ਪੱਖਾ ਜਿਹੜਾ ਮੈਂ ਨਹੀਂ ਵੀ ਲਾਇਆ, ਉਹਦੇ ਨਾਲ ਫਾਇਦੇ ਕਿੰਨੇ ਆ, ਪਸ਼ੂ ਵੀ ਆਰਾਮ ਕਰ ਰਹੇ ਆ ਤੇ ਜਿਹੜਾ ਪੱਖੇ ਤੋਂ ਬਿਨਾਂ ਇੱਕ ਫਾਰਮ ਕਿੱਦਾਂ ਚੱਲ ਸਕਦਾ। ਸੋ ਦੋਸਤੋ, ਮੈਂ ਤੁਹਾਨੂੰ ਅੱਜ ਦੱਸੂਗਾ ਵੀ ਪੱਖਾ ਮੈਂ ਬਿਲਕੁਲ ਕੋਈ ਪੱਖਾ ਵੀ ਮੇਰੇ ਸ਼ੈੱਡ ਦੇ ਵਿੱਚ ਨਹੀਂ ਹੈਗਾ। ਜੇ ਕੋਈ ਇੱਕ ਅੱਧਾ ਲੱਗਾ ਹੋਇਆ ਤਾਂ ਖਰਾਬ ਹੈ, ਚੱਲਦਾ ਨਹੀਂਗਾ। ਜੇ ਮੈਨੂੰ ਪੱਖੇ ਦੀ ਜ਼ਰੂਰਤ ਪਈ, ਸ਼ਾਇਦ ਹੋ ਸਕਦਾ ਵੀ ਅੱਗੇ ਬਰਸਾਤਾਂ ਦੇ ਮੌਸਮ ਦੇ ਵਿੱਚ ਪਵੇ ਜਦੋਂ ਮੱਛਰ ਹੁੰਦਾ। ਫਿਲਹਾਲ ਮੈਂ ਕੋਈ ਪੱਖਾ ਵੀ ਜਿਹੜਾ ਆਪਦੇ ਫਾਰਮ ਤੇ ਨਹੀਂ ਲਾਇਆ ਹੋਇਆ। ਪੱਖਾ ਨਾ ਲਾਉਣ ਦੇ ਨਾਲ ਮੈਨੂੰ ਜਿੰਨੇ ਫਾਇਦੇ ਹੋਏ ਨੇ, ਮੈਂ ਤੁਹਾਨੂੰ ਉਹਦੇ ਵਿੱਚੋਂ ਇੱਕ ਫਾਇਦਾ ਦੱਸਦਾ। ਮੈਂ ਵੀਰੇ ਨੂੰ ਕਹਿੰਦਾ ਵੀ ਤੁਹਾਨੂੰ ਦਿਖਾਉਣੇ ਅਸੀਂ ਆਪਦਾ ਸ਼ੈੱਡ। ਆਹ ਵੇਖੋ ਦੋਸਤੋ, ਮੈਂ ਵੀਰ ਨੂੰ ਕਹਾਂਗਾ ਛੱਤ ਦਿਖਾਵੇ ਤੁਹਾਨੂੰ। ਮੈਂ ਤੁਹਾਨੂੰ ਇਹੋ ਗੱਲ ਹੀ ਕਹਿੰਦਾ ਹੁੰਦਾ ਵੀ ਹਮੇਸ਼ਾ ਹੀ ਛੱਤ ਜਿਹੜੀ ਏ ਉਹ ਕਾਨਿਆਂ ਦੀ, ਬੱਤਿਆਂ ਦੀ, ਗਾਡਰਾਂ ਦੀ ਪਾਓ। ਸੋ ਦੋਸਤੋ, ਆਹ ਇੱਕ ਟੁੱਟਾ ਜਿਹਾ ਪੱਖਾ ਲੱਗਾ, ਇਹਦੇ ਫਰ ਟੁੱਟੇ ਨੇ, ਮੈਂ ਲਾਇਆ ਨਹੀਂ ਕਿਉਂਕਿ ਇਹਦੇ ਉੱਪਰ ਇੱਕ ਚਿੜੀਆਂ ਨੇ ਬੱਚੇ ਦੇਤੇ ਨੇ ਉਹ ਆਲਣੇ ਦੇ ਵਿੱਚ, ਇਸ ਕਰਕੇ ਮੈਂ ਇਹਨੂੰ ਉਤਾਰਿਆ ਨਹੀਂਗਾ ਵੀ ਚਲੋ ਇਹਦੇ ਚਿੜੀਆਂ ਬੈਠ ਜਾਂਦੀਆਂ ਨੇ। ਸੋ ਦੋਸਤੋ, ਇੱਧਰ ਮੈਂ ਤੁਹਾਨੂੰ ਦਿਖਾਉਣਾ, ਇੱਧਰ ਵੀਰੇ ਨੂੰ ਕਹਾਂਗਾ ਆਹ ਦਿਖਾਓ। ਆਹ ਵੇਖੋ, ਆਹ ਸਾਰੇ ਚਿੜੀਆਂ ਦੇ ਆਲਣੇ, ਆਹ ਦੇਖੋ। ਹੋ ਸਕਦਾ ਵੀ ਸਭ ਤੋਂ ਜ਼ਿਆਦੀਆਂ ਚਿੜੀਆਂ ਸਾਡੇ ਫਾਰਮ ਤੇ ਹੀ ਹੋਣਗੀਆਂ। ਆਹ ਦੇਖੋ, ਸਾਰੇ ਜਿਹੜੇ ਚਿੜੀਆਂ ਨੇ ਇੱਥੇ। ਆਹ ਮੈਂ ਵੀਰੇ ਨੂੰ ਕਹਾਂਗਾ ਅੱਗੇ ਅੱਗੇ ਦਿਖਾਓ। ਆਹ ਵੇਖੋ, ਆਹ ਸਾਰੇ ਹੀ ਆਲਣੇ, ਆਹ ਸਾਰੇ ਹੀ ਆਲਣੇ ਜਿਹੜੇ ਆ, ਆਹ ਚਿੜੀਆਂ ਨੇ ਇੱਥੇ ਬੱਚੇ ਦਿੱਤੇ ਹੋਏ ਆ। ਸੋ ਦੋਸਤੋ, ਆਹ ਵੇਖੋ ਛੱਤ ਕਿੰਨੀ ਠੰਡੀ ਏ। ਸੋ ਤੁਸੀਂ ਵੀ ਜਦੋਂ ਵੀ ਕਦੇ ਤੁਸੀਂ ਵੀ ਇਦਾਂ ਦਾ ਹੀ ਦੋਸਤੋ ਸ਼ੈੱਡ ਬਣਾਇਓ। ਇਹ ਇਹਦੀ ਜਿਹੜੀ ਲੰਬਾਈ ਹੈਗੀ ਏ ਆਹ ਚਾਲੀ ਫੁੱਟ ਏ ਤੇ ਚੌੜਾਈ ਇਹਦੀ ਹੈਗੀ ਏ ਅਠਾਈ ਫੁੱਟ। ਚੌਦਾਂ ਚੌਦਾਂ ਫੁੱਟ ਦੇ ਮੈਂ ਦੋਨੋਂ ਪਾਸੇ ਗਾਡਰ ਪਾਏ ਹੋਏ ਨੇ, ਦੋ ਦੋ ਫੁੱਟ ਦੀ ਖੁਰਲੀ ਏ ਤੇ ਚਾਰ ਫੁੱਟ ਜਗ੍ਹਾ ਮੈਂ ਫਿਰ ਛੱਡਣ ਵਾਸਤੇ ਜਿਹੜੀ ਅਸੀਂ ਤੁਰ ਰਹੇ ਹਾਂ, ਜਿਹਦੇ ਵਿੱਚ ਦੋ ਪਾਸੇ ਚਾਰਾ ਇਹਨਾਂ ਪਸ਼ੂਆਂ ਨੂੰ ਪੈ ਜਾਂਦਾ। ਸੋ ਦੋਸਤੋ, ਇਸ ਕਰਕੇ ਤੁਸੀਂ ਵੀ ਜਿਹੜਾ ਬਿਨਾਂ ਪੱਖੇ ਤੋਂ ਡੇਅਰੀ ਫਾਰਮ ਜਿਹੜਾ ਚਲਾ ਸਕਦੇ ਹੋ। ਇੱਕ ਤਾਂ ਪੱਖੇ ਦੇ ਨਾਲ ਆਪਣੀਆਂ ਪੱਖੇ ਬਹੁਤ ਵੱਡੇ ਵੱਡੇ ਆਪਾਂ ਲਾਏ ਨੇ, ਚਲੋ ਉਹਨਾਂ ਨਾਲ ਬਹੁਤ ਆਪਣੀ ਜਿਹੜੀ ਲਾਈਟ ਦੀ ਬਚਤ ਹੁੰਦੀ ਹੈ, ਆਪਾਂ ਨੂੰ ਬਿੱਲ ਘੱਟ ਆਉਂਦਾ। ਸੋ ਇੱਕ ਉਹ ਉਹਨਾਂ ਦੇ ਕਾਰਨ ਜਿਹੜਾ ਆਪਣੇ ਆ ਵੇਖੋ ਪੱਖਿਆਂ ਦੇ ਕਰਕੇ ਆਪਣੇ ਜਾਨਵਰ ਵੀ ਨਹੀਂ ਆਉਂਦੇ ਹੈਗੇ ਸ਼ੈੱਡ ਦੇ ਵਿੱਚ। ਆਹ ਦੇਖੋ, ਵੀਰੇ ਨੂੰ ਕਹਾਂਗਾ, ਉਹ ਵੇਖੋ ਪੱਖੇ ਦੇ ਉੱਪਰ ਚਿੜੀਆਂ ਬੈਠੀਆਂ ਹੋਈਆਂ। ਇਹ ਸਭ ਤੋਂ ਵੱਧ ਚਿੜੀਆਂ, ਮੈਕਸੀਮਮ ਸੌ ਕੁ ਚਿੜੀ ਜਿਹੜੀ ਇੱਥੇ ਸਾਡੇ ਫਾਰਮ ਦੇ ਵਿੱਚ ਘਰ ਪਾ ਚੁੱਕੀ ਹੋਣੀ ਹੈ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਬਹੁਤ ਵਧੀਆ ਗੱਲ ਹੈ। ਸੋ ਦੋਸਤੋ, ਤੁਸੀਂ ਵੀ ਇਸ ਤਰ੍ਹਾਂ ਹੀ ਦੋਸਤੋ ਤੁਸੀਂ ਵੀ ਇਸੇ ਤਰ੍ਹਾਂ ਹੀ ਜਿਹੜੇ ਫਾਰਮਾਂ ਸ਼ੈੱਡ ਪਾਓ, ਸੋ ਤੁਸੀਂ ਵੀ ਸਕਸੈਸਫੁਲ ਹੋਵੋਗੇ। ਸੋ ਜੇ ਮੇਰੀ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। Kudrat dairy farm doctor Sukhchain Singh YouTube channel ਮੇਰਾ ਦੋਸਤੋ ਸਬਸਕ੍ਰਾਈਬ ਕਰ ਲਿਓ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।